ਮੈਲ ਮਨ ਦੀ ਉਤਾਰ ਦਿੰਦਾ ਏ, ਮੈਲ ਮਨ ਦੀ ਉਤਾਰ ਦਿੰਦਾ ਏ, ਇਸ਼ਕ ਹਸਤੀ ਨਿਖਾਰ ਦਿੰਦਾ ਏ।
ਬਹੁਤ ਅੱਛੇ।
ਕੋਈ ਵਾਅਦੇ ਦੀ ਮੌਤ ਮਰ ਜਾਂਦਾ, ਕੋਈ ਵਾਅਦੇ ਦੀ ਮੌਤ ਮਰ ਜਾਂਦਾ, ਕੋਈ ਵਾਅਦਾ ਵਿਸਾਰ ਦਿੰਦਾ ਏ।
ਹਾਂ, ਬਹੁਤ ਅੱਛੇ।
Hijar Di Ik Badi Sahulat ਏ,
ਹਾਂ,
Hijar Di Ik Badi Sahulat ਏ, ਇਹ ਜਵਾਨੀ ਚ ਮਾਰ ਦਿੰਦਾ ਏ।
ਇੱਕ ਬੜੀ
ਇਸ ਗੱਲ ਦੇ ਨਸ਼ੇ 'ਚ ਰਹਿਣਾ ਵਾਂ,
ਹਾਂ,
ਇਸ ਗੱਲ ਦੇ ਨਸ਼ੇ 'ਚ ਰਹਿਣਾ ਵਾਂ, ਵਕਤ ਸਭ ਕੁਝ ਨਤਾਰ ਦਿੰਦਾ ਏ। ਜਾਨ ਕੁੰਜਦੀ ਨਿਢਾਲ ਹੋ ਜਾਂਦੀ, ਜਾਨ ਕੁੰਜਦੀ ਨਿਢਾਲ ਹੋ ਜਾਂਦੀ, ਦਿਲ ਖਿਲਾਰੇ ਖਿਲਾਰ ਦਿੰਦਾ ਏ।